ਇਸ ਵਕਤ ਅਸੀਂ ਬਿਲਕੁਲ ਬਾਰਡਰ ਲਾਈਨ ਤੋਂ ਚੰਦ ਕਦਮ ਦੀ ਦੂਰੀ ਤੇ ਖੜ੍ਹੇ ਹਾਂ ਔਰ ਇਹ ਬੁਰਜੀ ਜਿਹਦੇ ਕੋਲ ਮੈਂ ਖੜ੍ਹਾ ਜੀ, ਇਸ ਬੁਰਜੀ ਤੋਂ ਇਸ ਸਾਈਡ ਨੂੰ ਦੋ ਸੌ ਫੁੱਟ ਚੌੜੀ ਇਹ ਸੜਕ ਬਣਨੀ ਹੈ। ਔਰ ਇਹ ਜਿਹੜੀ ਜਗ੍ਹਾ ਤੁਸੀਂ ਵੇਖ ਰਹੇ ਹੋ, ਇਹ ਤੇ ਸਾਰੀ ਇਹ ਸੜਕ ਜਿਹੜੀ ਆ ਰਹੀ ਹੈ ਦੋ ਸੌ ਫੁੱਟ ਚੌੜੀ, ਇਹ ਸਾਰਾ ਉਹਦਾ ਵਿਊ ਤੁਹਾਨੂੰ ਇਸ ਵਕਤ ਕੈਮਰੇ ਦੀ ਸਕਰੀਨ ਤੇ ਨਜ਼ਰ ਆ ਰਿਹਾ ਜੀ। ਔਰ ਹੁਣ ਮੈਂ ਤੁਹਾਨੂੰ ਉਹ ਜਗ੍ਹਾ ਦਿਖਾਉਣੀ ਚਾਹੁੰਦਾ। ਇੱਥੇ ਇਹ ਸਾਰਾ ਏਰੀਆ ਜਿਹੜਾ ਤੁਸੀਂ ਪਿੱਛੇ ਵੇਖ ਰਹੇ ਹੋ, ਇੱਥੇ ਇੱਕ ਜਿਵੇਂ ਏਅਰਪੋਰਟ ਨੁਮਾ ਇੱਕ ਇਮਾਰਤ ਬਣਨੀ ਆ ਇੱਥੇ, ਜਿੱਥੇ ਜਿੱਥੋਂ ਸਾਰਿਆਂ ਨੇ ਚੈੱਕ ਇਨ ਕਰਨਾ। ਔਰ ਇਹ ਉਹ ਜ਼ਮੀਨ ਹੈ ਕਿਸਾਨ ਲੱਖਾ ਸਿੰਘ ਦੀ, ਜਿਸ ਦੇ ਬਾਰੇ ਤੁਸੀਂ ਬਹੁਤ ਅਖਬਾਰਾਂ 'ਚ, ਸੋਸ਼ਲ ਮੀਡੀਆ ਤੇ ਟੀਵੀ ਚੈਨਲ 'ਤੇ ਸੁਣਿਆ ਕਿ ਉਸ ਕਿਸਾਨ ਨੇ ਬਿਨਾਂ ਕਿਸੇ ਸ਼ਰਤ ਦੇ ਆਪਣੀ ਸੋਲਾਂ ਏਕੜ ਜ਼ਮੀਨ ਜਿਹੜੀ ਹੈ ਉਹ ਦੇ ਦਿੱਤੀ ਸੀ ਵੀ ਚਲੋ Kartarpur ਸਾਹਿਬ ਨੂੰ ਲਾਂਘਾ ਬਣਦਾ ਤੇ ਮੈਂ ਇਹਦੇ ਵਿੱਚ ਵਿਘਨ ਨਹੀਂ ਬਣਨਾ। ਪਰ ਇੱਕ ਗੱਲ ਤੇ ਹੈ ਕਿ Kartarpur ਸਾਹਿਬ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਦੀ ਇੱਕ ਐਸਾ ਸੰਦੇਸ਼ ਦਿੱਤਾ ਹੈ। ਇੱਥੇ ਖੁਦ ਗੁਰੂ ਸਾਹਿਬ ਨੇ ਕਿਰਤ ਕੀਤੀ ਹੈ, ਕਿਰਸਾਨੀ ਕੀਤੀ ਹੈ। ਔਰ ਕਿਰਸਾਨੀ ਕਰਨ ਵਾਲੇ ਉਹ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਉਸ ਸਥਾਨ ਨੂੰ ਜਾਣ ਲਈ ਜਿਹੜਾ ਰਸਤਾ ਬਣਨਾ, ਜਿਹੜਾ ਕੋਰੀਡੋਰ ਬਣਨਾ, ਉਹਦੇ ਲਈ ਕਿਸਾਨ ਪਰੇਸ਼ਾਨ ਨਹੀਂ ਹੋਣੇ ਚਾਹੀਦੇ, ਕਿਉਂਕਿ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮੁਆਵਜ਼ਾ ਜਿਹੜਾ ਉਹ ਜ਼ਰੂਰ ਮਿਲਣਾ ਚਾਹੀਦਾ। ਡਾਕਟਰ ਸਾਹਿਬ, ਅੱਜ ਤੁਸੀਂ ਇੱਥੇ ਆਏ ਹੋ, ਕੋਰੀਡੋਰ ਬਣ ਰਿਹਾ, ਤੇ ਕਿਵੇਂ ਲੱਗਦਾ ਦੋਨਾਂ ਦੇਸ਼ਾਂ ਦੇ ਵਿੱਚ ਇਹ ਕੋਰੀਡੋਰ ਕੀ ਮਹੱਤਵ ਰੱਖਦਾ ਹੈ?
ਇੱਕ ਤਾਂ ਪਹਿਲੇ ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਜਿਹੜੀ ਸਾਡੇ ਪੰਜਾਬ ਦੀ, ਬਾਹਰ ਦੀ ਤੇ ਈਵਨ ਕਿ ਪਾਕਿਸਤਾਨ ਦੀ, ਜਿਹੜੀ ਇਸ ਕੋਰੀਡੋਰ ਦੇ ਵਿੱਚ ਪੂਰੀ ਸ਼ਮੂਲੀਅਤ ਕਰਕੇ ਜਿਨ੍ਹਾਂ ਦੇ ਪਿਆਰ ਸਦਕਾ ਤੇ ਅ, ਲੰਬੇ ਸਮੇਂ ਤੋਂ ਜਿਹੜੀ ਡਿਮਾਂਡ ਅਰਦਾਸਾਂ ਕੀਤੀਆਂ ਸੀਗੀਆਂ ਲੋਕਾਂ ਨੇ, ਉਹ ਪੂਰੀਆਂ ਚੜ੍ਹੀਆਂ।
ਅਰਦਾਸਾਂ ਕੀਤੀ ਸੀ। ਜੀ
ਉਹਨਾਂ ਦੀਆਂ ਸਾਰੀ ਸੰਗਤ ਨੂੰ, ਸਾਰੇ ਵਰਲਡ ਦੀ ਸੰਗਤ ਨੂੰ ਬਹੁਤ ਬਹੁਤ ਧੰਨਵਾਦ ਤੇ ਮੁਬਾਰਕਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ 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 ਵਾਹਿਗੁਰੂ ਨਹੀਂ
ਦੂਜੀ ਗੱਲ ਇਹ ਹੈ ਕਿ ਆਪਣਾ ਜਿਹੜਾ ਇਹ ਕੋਰੀਡੋਰ ਸਾਡਾ ਸ਼ੁਰੂ ਹੋ ਗਿਆ, ਇਹਦਾ ਸਭ ਤੋਂ ਅ, ਵੱਡਾ ਤਾਂ ਸਿੱਖ ਸੰਗਤ ਜਿਹੜੀ ਆਪਾਂ ਅਰਦਾਸ ਕਰਦੇ ਹਾਂ ਜੀ, ਗੁਰਧਾਮਾਂ ਵਿਛੜੇ ਗੁਰਧਾਮਾਂ ਨੂੰ ਦਰਸ਼ਨ ਕਰਨੇ ਦੀ ਸਾਰਿਆਂ ਸਾਰੀ ਸੰਗਤਾਂ ਨੇ ਤੇ ਸਿੱਖ ਕੌਮ ਨੂੰ ਸ- ਸਿੱਖ ਕੌਮ ਨੂੰ ਵੀ ਤੇ ਸਾਰੀ ਮਾਨਵ ਜਾਤੀ ਵਾਸਤੇ ਜਿਨ੍ਹਾਂ ਨੂੰ ਅ, ਅ, ਅਰਦਾਸ ਵਿੱਚ ਆਪਾਂ ਮ- ਅ, ਕਰਦੇ ਹਾਂ, ਜਿੱਦਾਂ ਕਿ ਮਤਲਬ ਅ, ਸਾਰੇ ਸੰਗਤਾਂ ਨੂੰ ਜਿਹੜੇ ਦਰਸ਼ਨ ਦਿਦਾਰੇ ਗੁਰਧਾਮਾਂ ਦੇ ਉਹ ਨਸੀਬ ਹੋਣਗੇ।
ਜੀ ਠੀਕ ਮਾਨਵਤਾ ਹਾਂਜੀ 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 ਹਾਂਜੀ
ਦੂਜੀ ਚੀਜ਼ ਹੈਗੀ ਬਈ ਇੱਕ ਦੂ- ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਆਪਣਾ ਮਿਲਵਰਤਨ ਹੈ ਉਹ ਵਧੂਗਾ, ਜਿਹੜਾ ਕਿ ਅ, ਕਾਫੀ ਲੰਬੇ ਸਮੇਂ ਤੋਂ ਦੋਨਾਂ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਟੈਨਸ਼ਨ ਹੈਗੀ।
ਹਾਂ ਬਿਲਕੁਲ ਠੀਕ ਹਾਂ।
ਉਸ ਬਾਬੇ ਨਾਨਕ ਦਾ।
ਅ, ਬਿਲਕੁਲ ਠੀਕ ਹੈ ਜੀ। ਡਾਕਟਰ ਸਾਹਿਬ ਨੇ ਵੀ ਇਹ ਗੱਲ ਬੜੇ ਖੂਬਸੂਰਤ ਸ਼ਬਦਾਂ ਦੇ ਵਿੱਚ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਸਾਰੀ ਮਨੁੱਖਤਾ ਨੂੰ ਸਾਂਝਾ ਸੰਦੇਸ਼ ਦਿੱਤਾ ਸੀ ਗੁਰੂ ਸਾਹਿਬ ਨੇ, ਔਰ ਉਹਨਾਂ ਦੇ ਸੰਦੇਸ਼ ਤੇ ਚੱਲਦਿਆਂ ਜੇ ਉਹ ਦੋਨੋਂ ਮੁਲਕ ਅੱਗੇ ਵੱਧਦੇ ਨੇ, ਅ, ਦੋਸਤੀ ਦਾ ਹੱਥ ਵਧਾਉਂਦੇ ਨੇ ਇੱਕ ਦੂਜੇ ਵੱਲ, ਤੇ ਕਿਤੇ ਨਾ ਕਿਤੇ ਦੋਨਾਂ ਮੁਲਕਾਂ ਦੇ ਲਈ ਬਹੁਤ ਵੱਡਾ ਇੱਕ ਪੋਜ਼ਿਟਿਵ ਫੈਸਲਾ ਹੋਏਗਾ। ਦੋਨੋਂ ਮੁਲਕ ਜਿਹੜੇ ਨੇ ਇਸ ਗੱਲ ਦੇ ਵਿੱਚ ਸ਼ਾਂਤੀ ਬਣੇਗੀ, ਤਰੱਕੀ ਬਣੇਗੀ ਔਰ ਲੋਕਾਂ ਦੇ ਵਿੱਚ ਪਿਆਰ ਮੁਹੱਬਤ ਵਧੇਗਾ, ਵਪਾਰ ਵਧੇਗਾ। ਅ, ਕਿਤੇ ਨਾ ਕਿਤੇ ਅਸੀਂ ਇਹ ਗੱਲ ਆਪਣੇ ਕੈਮਰੇ ਦੀ ਅੱਖ ਤੋਂ ਅ, ਵਿਖਾ ਰਹੇ ਹਾਂ ਤੇ ਤੁਸੀਂ ਵੀ ਮਹਿਸੂਸ ਕਰਦੇ ਹੋਵੋਗੇ ਕਿ ਗੱਲ ਜਿਹੜੀ ਹੈ ਅ, ਅਠਾਈ ਨਵੰਬਰ ਨੂੰ ਅ, ਉਦਘਾਟਨ ਕਰਕੇ ਗਏ ਸੀਗੇ ਸੈਂਟਰ ਮਿਨਿਸਟਰਸ ਇਸ ਕੋਰੀਡੋਰ ਦਾ, ਔਰ ਉਹਨਾਂ ਨੇ ਉੱਥੇ ਗਡਕਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਵਿਦਇਨ ਥ੍ਰੀ ਮੰਥ ਸਾਰੀਆਂ ਸੜਕਾਂ ਬਣਾ ਦਿੱਤੀਆਂ ਜਾਣਗੀਆਂ, ਪਰ ਸਾਨੂੰ ਲੱਗਦਾ ਕਿ ਹੁਣ ਤੱਕ ਲਗਭਗ ਚਾਰ ਮਹੀਨੇ ਤੇ ਹੋ ਚੁੱਕੇ ਨੇ, ਚਾਰ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਔਰ ਸਾਨੂੰ ਲੱਗਦਾ ਕਿ ਅ, ਅਜੇ ਛੇ ਤਿੰਨ ਮਹੀਨੇ ਜਿਹੜੇ ਨੇ ਹੋਰ ਲੱਗਣਗੇ ਇਹ ਸੜਕ ਬਣਾਉਂਦਿਆਂ, ਕਿਉਂਕਿ ਇੱਥੇ ਇੱਕ ਵੱਡੀ ਬਿਲਡਿੰਗ ਖੜ੍ਹੀ ਕੀਤੀ ਜਾਣੀ ਹੈ, ਜਸਟ ਲਾਈਕ ਏਅਰਪੋਰਟ।
Kartarpur Sahib ਦਾ ਜਿਹੜਾ ਕੋਰੀਡੋਰ ਬਣਨ ਜਾ ਰਿਹਾ ਜੀ, ਇਹਦੀ ਚਰਚਾ ਹੁਣ ਕੱਲੀ ਪੰਜਾਬ ਜਾਂ ਹਿੰਦੁਸਤਾਨ ਨਹੀਂ, ਸੱਤ ਸਮੁੰਦਰੋਂ ਪਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਹੈ, ਬੜਾ ਚਾਅ ਹੈ ਇਸ ਲਾਂਘੇ ਦੇ ਬਾਰੇ। ਦੂਰ ਦਰਾਜ ਤੋਂ ਲੋਕ ਇਸ ਲਾਂਘੇ ਦੇ ਦਰਸ਼ਨ ਕਰਨ ਆਉਂਦੇ ਨੇ। ਇਸ ਵਕਤ ਸਾਡੇ ਨਾਲ ਸਰਦਾਰ ਸਾਹਿਬ ਜਿਹੜੇ ਕਿ ਪਟਿਆਲੇ ਤੋਂ ਆਏ ਨੇ ਔਰ ਲਗਭਗ ਇੱਥੋਂ ਕਹਿ ਲਓ ਵੀ ਦੋ ਸੌ ਅੱਸੀ ਕਿਲੋਮੀਟਰ ਦੇ ਕਰੀਬ ਇਹਨਾਂ ਦਾ ਸਫ਼ਰ ਬਣਦਾ, ਔਰ ਇਹ ਅੱਜ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ ਕਿਵੇਂ ਮਹਿਸੂਸ ਕਰਦੇ ਆ? ਭਾਈ ਸਾਹਿਬ ਜੀ, ਕਿਵੇਂ ਲੱਗਾ ਇੱਥੇ ਆ ਕੇ ਅੱਜ?
ਜੀ ਬਹੁਤ ਵਧੀਆ ਲੱਗਿਆ, ਬਹੁਤ ਆਨੰਦ ਆਇਆ ਜੀ। ਆਪਣੇ ਗੁਰੂ ਨਾਨਕ ਦੇਵ ਜੀ ਦੀ ਜੋ ਖੇਤੀਬਾੜੀ ਕੀਤੀ ਜਿੱਥੇ ਉਹ ਦੇਖ ਕੇ ਕਰਤਾਰਪੁਰ ਸਾਹਿਬ, ਅਸੀਂ ਤਾਂ ਅਰਦਾਸ ਕਰਨੇ ਆ ਵੀ ਪਰਮਾਤਮਾ ਦਾ ਰਸਤਾ ਖੁੱਲ੍ਹਣਾ ਚਾਹੀਦਾ, ਸੰਗਤਾਂ ਆਉਣ, ਦਰਸ਼ਨ ਕਰਨ, ਖੁੱਲ੍ਹੇ ਦਰਸ਼ਨ ਮਿਲਣ ਜੀ, ਨਾ ਇਹ ਬਾਰਡਰ ਹੋਣ, ਨਾ ਇਹ ਕੁਛ ਹੋਵੇ।
ਹਾਂ, ਠੀਕ ਹੈ ਜੀ, ਹਾਂਜੀ ਹਾਂਜੀ,
ਬਿਰਹੋਂ ਚ ਭਿੱਜੇ ਰਹਿੰਦੇ ਦੋਵੇਂ ਸਾਡੇ ਨੈਣ ਜੀ, ਚੜ੍ਹਦੇ ਪੰਜਾਬ ਦੇ ਵੀ ਦਰ ਆ ਕੇ ਬਹਿਣ ਜੀ। ਬਿਰਹੋਂ ਚ ਭਿੱਜੇ ਰਹਿੰਦੇ ਦੋਵੇਂ ਸਾਡੇ ਨੈਣ ਜੀ, ਚੜ੍ਹਦੇ ਪੰਜਾਬ ਦੇ ਵੀ ਦਰ ਆ ਕੇ ਬਹਿਣ ਜੀ। ਉਹਦੀ ਰਜ਼ਾ ਬਿਨਾਂ ਬੰਦਾ ਪੈਰ ਵੀ ਨਹੀਂ ਤੁਰਦਾ, ਖੁੱਲ ਜਾਣਾ ਏ ਜੀ ਲਾਂਘਾ, ਖੁੱਲ ਜਾਣਾ ਏ ਜੀ ਲਾਂਘਾ ਕਰਤਾਰਪੁਰ ਦਾ, ਖੁੱਲ ਜਾਣਾ ਏ ਜੀ ਲਾਂਘਾ ਕਰਤਾਰਪੁਰ ਦਾ।
ਬਿਲਕੁਲ ਜੀ, ਸਾਰਿਆਂ ਦੀ ਇਹੋ ਮੰਗ ਆ, ਇਹੋ ਅਰਦਾਸ ਹੈ ਕਿ ਇਹ ਹੱਦਾਂ ਸਰਹੱਦਾਂ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਅਸੀਂ ਖੁੱਲ੍ਹੇ ਆਈਏ ਜਾਈਏ। ਪਰ ਮੈਂ ਸਮਝਦਾ ਕਿ ਜੇ ਥੋੜ੍ਹੀ ਬਹੁਤੀ ਪੁੱਛ ਪੜਤਾਲ ਤੋਂ ਬਾਅਦ ਵੀ ਸੰਗਤਾਂ ਨੂੰ ਉੱਧਰ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਕਰਨ ਦਾ ਮੌਕਾ ਮਿਲਦਾ ਤੇ ਇਹ ਵੀ ਇੱਕ ਵੱਡੀ ਪ੍ਰਾਪਤੀ ਦੇ ਰੂਪ ਦੇ ਵਿੱਚ ਵੇਖਿਆ ਜਾਏਗਾ।
यहाँ के किसानों का सबसे बड़ा योगदान है, जिन लोगों ने इसको बड़े अच्छे ढंग से समझा। सो ये बाबा नानक का जो धरती के ऊपर में ये इतना बड़ा काम हो रहा है, तो किसानों ने, एस डी एम साहब हैं हमारे, इन सारे लोगों ने मिलके जो एक इस काम को अंजाम दिया है, ये वाकई जो है काबिल तारीफ़ है।
ਇਸ ਵਕਤ ਅਸੀਂ ਉਸ ਪਵਿੱਤਰ ਸਥਾਨ ਤੇ ਖੜ੍ਹੇ ਹਾਂ ਜੀ, ਕਰਤਾਰਪੁਰ ਕੋਰੀਡੋਰ ਸਾਹਿਬ ਦੇ ਬਿਲਕੁਲ ਸਿਰੇ ਤੇ ਆ ਕੇ ਇਹ ਗੁਰਦੁਆਰਾ ਸ਼ਹੀਦ ਬਾਬਾ ਸਿੱਸੋ ਰੰਧਾਵਾ ਜੀ, ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਹਰ ਸਾਲ ਬਹੁਤ ਭਾਰੀ ਮੇਲਾ ਲੱਗਦਾ। ਸੰਗਤਾਂ ਅੱਜ ਵੀ ਇੱਥੇ ਆ ਕੇ ਨਤਮਸਤਕ ਹੁੰਦੀਆਂ ਨੇ। ਔਰ ਅੱਜ ਉੱਘੇ ਲੋਕ ਗਾਇਕ ਸੁਰਿੰਦਰ ਲਾਡੀ ਜੀ ਆਪਣੇ ਸਾਥੀਆਂ ਸਮੇਤ, ਆਪਣੇ ਪਰਿਵਾਰ ਸਮੇਤ ਕਰਤਾਰਪੁਰ ਸਾਹਿਬ ਕੋਰੀਡੋਰ ਲਾਂਘੇ ਦੇ ਦਰਸ਼ਨ ਕਰਨ ਤੇ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਆਏ ਤੇ ਇਸ ਪਵਿੱਤਰ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ ਵੱਲੋਂ ਇਹਨਾਂ ਨੂੰ ਸਰੋਪਾ ਬਖਸ਼ਿਸ਼ ਕੀਤਾ ਜਾ ਰਿਹਾ ਜੀ। ਸਤਿ ਸ੍ਰੀ ਅਕਾਲ। ਨਾਲ ਹੀ ਉੱਘੇ ਮੰਚ ਸੰਚਾਲਕ ਬਲਦੇਵ ਰਾਹੀ ਜੀ ਆ ਜਾ।
ਖੈਰ ਪਾ ਹਕੂਮਤਾਂ ਨੂੰ ਜਿੱਤ ਹੋਵੇ ਪਿਆਰ ਦੀ, ਟੁੱਟ ਜਾਣ ਤਾਰਾਂ ਮੰਗ ਪੂਰੀ ਹੋਵੇ ਨਾਰ ਦੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਵੇ ਪਿਆਰ ਦੀ, ਟੁੱਟ ਜਾਣ ਤਾਰਾਂ ਮੰਗ ਪੂਰੀ ਹੋਵੇ ਨਾਰ ਦੀ। ਆਖਦਾ ਏ ਰਾਹੀ ਓਹੀਓ ਹਾਲ ਜਾਣੇ ਤੁਰਦਾ, ਖੁੱਲ ਜਾਣਾ ਏ ਜੀ ਲਾਂਘਾ, ਖੁੱਲ ਗਿਆ ਏ ਜੀ ਲਾਂਘਾ Kartarpur ਦਾ। ਨਾਨਕ ਨਾਮ ਚੜ੍ਹਦੀ ਕਲਾ।
ਜਿਵੇਂ ਕਿ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੱਜ Kartarpur ਸਾਹਿਬ ਕੋਰੀਡੋਰ ਦੇ ਲਾਂਘੇ ਦੇ ਦਰਸ਼ਨ ਕਰਨ ਲਈ ਅ, ਉੱਘੇ ਲੋਕ ਗਾਇਕ ਸੁਰਿੰਦਰ ਲਾਡੀ ਜੀ ਆਪਣੇ ਸਾਥੀ ਕਲਾਕਾਰ ਬਲਦੇਵ ਰਾਹੀ ਜੀ ਤੇ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਦੇ ਨਾਲ ਇਸ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਆਏ ਆ। ਇਹਨਾਂ ਨਾਲ ਗੱਲ ਕਰਦੇ ਹਾਂ ਲਾਡੀ ਜੀ ਦੇ ਨਾਲ ਕਿ ਅੱਜ ਇੱਥੇ ਆ ਕੇ ਕਿਵੇਂ ਮਹਿਸੂਸ ਹੋਇਆ ਤੇ ਦੋਵਾਂ ਸਰਕਾਰਾਂ ਦੇ ਇਸ ਫੈਸਲੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸਿੱਖ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਔਰ ਦੋਵੇਂ ਜਿਹੜੇ ਮੁਲਕਾਂ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਸਾਂਝ ਸ਼ੁਰੂ ਹੋਣ ਲੱਗੀ ਹੈ। ਜਿਹੜੀਆਂ ਜਿਹੜੀ ਜਿਹੜਾ ਕੰਮ ਸਰਕਾਰਾਂ ਨਹੀਂ ਕਰ ਸਕੀਆਂ, ਉਹ ਦੋਸਤੀ ਨੇ ਤੇ ਕ੍ਰਿਕਟ ਨੇ ਕਰਤਾ।
ਠੀਕ, ਕੀ ਬਾਤ!
ਤੋ ਬਹੁਤ ਖੁਸ਼ੀ ਹੈ ਕਿਉਂਕਿ ਜਦੋਂ ਔਰ ਆਪਾਂ ਤਕਰੀਬਨ ਲੱਖਾਂ ਹੀ ਗੁਰਦੁਆਰਿਆਂ 'ਚ ਰੋਜ਼ ਅਰਦਾਸਾਂ ਕਰਦੇ ਹਾਂ ਕਿ ਜਿਹੜੇ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ।
ਜੀ ਜੀ ਜੀ
ਇਹ ਅਰਦਾਸਾਂ ਪੂਰੀਆਂ ਹੋਣੀਆਂ ਸੀ, ਸ਼ੁਰੂਆਤ ਹੋ ਗਈ ਹੈ ਤੇ ਬਹੁਤ ਖੁਸ਼ੀ ਹੈ ਕਿ ਸ਼ੁਰੂਆਤ ਹੋਈ ਹੈ।
ਹਾਂਜੀ
ਭਾਵੇਂ ਸਰਕਾਰਾਂ ਕੋਈ ਵੀ ਹੁਣ, ਕਿਉਂਕਿ ਆਵਾਮ ਮਿਲਣਾ ਚਾਹੁੰਦਾ ਇੱਕ ਦੂਜੇ ਨੂੰ।
ਬਿਲਕੁਲ,
ਸਾਡਾ ਪੰਜਾ ਨਨਕਾਣਾ ਵੀ ਉੱਧਰ ਆ, ਕਰਤਾਰਪੁਰ ਸਾਹਿਬ ਉੱਧਰਲੇ ਪਾਸੇ ਆ, ਉਹਨਾਂ ਦਾ ਅਜਮੇਰ ਸ਼ਰੀਫ ਇੱਧਰ ਆ।
ਹਾਂਜੀ
ਤੇ ਮੇਰੇ ਖਿਆਲ ਵੀਜ਼ਾ ਸਿਸਟਮ ਖਤਮ ਹੀ ਹੋਣਾ ਚਾਹੀਦਾ। ਮੈਂ ਤਾਂ ਕਹਿੰਦਾ ਹੋਰ ਥੋੜ੍ਹਾ ਜਿਹਾ ਦੋਵੇਂ ਸਰਕਾਰਾਂ ਦਰਿਆਦਿਲੀ ਦਿਖਾਉਣ, ਹੋਰ ਵਧੀਆ ਹੋ ਜਾਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖੁੱਲ ਜਾਣਾ ਏ ਜੀ ਲਾਂਘਾ Kartarpur ਦਾ, ਖੁੱਲ ਜਾਣਾ ਏ ਜੀ ਲਾਂਘਾ Kartarpur ਦਾ। ਹੋਊਗਾ ਦੀਦਾਰ ਸਾਨੂੰ ਸੱਚੇ ਸਤਿਗੁਰ ਦਾ, ਖੁੱਲ ਜਾਣਾ ਏ ਜੀ ਲਾਂਘਾ।
ਕੁਛ ਸੌੜੀ ਸੋਚ ਵਾਲੇ ਲੋਕ ਕੁਝ ਫਨਕਾਰਾਂ ਤੇ ਪਾਬੰਦੀ ਲਾਉਣ ਦੀ ਗੱਲ ਕਰਦੇ। ਇੱਕ ਫਨਕਾਰ ਹੋਣ ਦੇ ਨਾਤੇ ਤੁਸੀਂ ਪੰਜਾਬੀਆਂ ਦੇ ਮਨਾਂ ਦੇ ਵਿੱਚ ਇੱਕ ਵਿਸ਼ੇਸ਼ ਸਥਾਨ ਰੱਖਦੇ ਹੋ। ਹੁਣ ਕਈ ਵਾਰੀ ਤੁਸੀਂ ਸੁਣਿਆ, ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਖਬਾਰਾਂ 'ਚ ਆਇਆ ਕਿ ਪਾਕਿਸਤਾਨੀ ਕਲਾਕਾਰਾਂ ਤੇ ਪਾਬੰਦੀ ਲਾ ਦਿੱਤੀ ਜਾਏ, ਜਰਾ ਕੁ ਕੋਈ ਮਿਸ ਹੈਪਨਿੰਗ ਹੋ ਜਾਂਦੀ ਆ। ਤੇ ਜਦੋਂ ਕਿ ਇਹ ਸੰਗੀਤ ਜਿਹੜਾ ਵਾ ਇਹ ਹੱਦਾਂ ਸਰਹੱਦਾਂ ਤੋਂ ਪਰੇ ਹੁੰਦਾ, ਤੇ ਇਸ ਤਰ੍ਹਾਂ ਦੀ ਜਿਹੜੀ ਗੱਲ ਆ, ਹੁਣ ਕੱਲ੍ਹ ਨੂੰ ਤੁਸੀਂ ਵੀ ਜਾ ਸਕਦੇ ਹੋ ਉੱਧਰ, ਕਿਉਂਕਿ ਤੁਸੀਂ ਪਹਿਲਾਂ ਵੀ ਇਸ ਪਵਿੱਤਰ ਸਥਾਨ ਦੇ ਉੱਤੇ ਆਏ ਹੋ, ਇੱਥੇ ਹਾਜ਼ਰੀ ਭਰ ਚੁੱਕੇ ਹੋ ਔਰ ਤੁਹਾਡੀ ਆਵਾਜ਼ ਜਿਹੜੀ ਹੈ ਇੱਥੋਂ ਪਾਕਿਸਤਾਨ ਦੇ ਵਿੱਚ ਸੁਣੀ ਜਾ ਗਈ ਸੀਗੀ ਔਰ ਅੱਜ ਵੀ ਜਦੋਂ ਇੱਥੇ ਕੋਈ ਸਮਾਗਮ ਹੁੰਦਾ ਤੇ ਆਵਾਜ਼ ਉੱਧਰ ਤੱਕ ਜਾਂਦੀ ਆ। ਇਹ ਪਾਬੰਦੀ ਜਿਹੜੀ ਦੀ ਗੱਲ ਜਿਹੜੇ ਲੋਕ ਕਰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਕਿ ਪਾਬੰਦੀਆਂ ਨਹੀਂ ਹੋਣਾ ਚਾਹੀਦੀਆਂ, ਕਿਉਂਕਿ ਸੰਗੀਤ ਜਿਹੜਾ ਹੈਗਾ ਇਹਦੀ ਕੋਈ ਲੈਂਗੁਏਜ ਨਹੀਂ, ਇਹਦਾ ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ।
ਹਾਂ
ਤੇ ਇਹ ਜਿਹੜਾ ਲਾ ਦੇਣਾ ਕਿ ਜੀ ਹੁਣ ਆਹ ਕੰਮ ਹੋ ਗਿਆ ਤੇ ਜਿਹੜੇ ਸਿੰਗਰ ਜਿਹੜੇ ਪਾਕਿਸਤਾਨ ਤੋਂ ਇੰਡੀਆ ਆਉਂਦੇ, ਇੰਡੀਆ ਤੋਂ ਪਾਕਿਸਤਾਨ ਜਾਂਦੇ ਆ, ਜਾਂ ਜਿਹੜੇ ਖਿਡਾਰੀ ਜਿਹੜੇ ਇੰਡੀਆ ਤੋਂ ਪਾਕਿਸਤਾਨ ਆਉਂਦੇ ਜਾਂਦੇ ਆ, ਉਹਨਾਂ 'ਤੇ ਬੈਨ ਲਾ ਦਿਓ, ਮੈਂ ਕਹਿੰਦਾ ਬਿਲਕੁਲ ਸਰਾਸਰ ਗਲਤ ਆ। ਕਿਉਂਕਿ ਇਹਨਾਂ ਨੇ ਆਹ ਦੇਖ ਲਓ, ਜੇ ਆਪਾਂ ਕਹੀਏ ਕਿ ਆਹ ਖੇਡ ਨੇ ਇੱਥੇ ਤੱਕ ਕੰਮ ਪਹੁੰਚਾਇਆ ਤੇ ਕਲਾਕਾਰ ਦੀ ਸਾਂਝ ਜਿਹੜੀ ਹੈ।
ਹਾਂਜੀ
ਤੇ ਜਦੋਂ ਮੈਂ ਇੱਕ ਹਮੇਸ਼ਾ ਹੀ ਇੱਕ ਗੱਲ ਬੋਲਦਾ ਹੁੰਦਾ ਸਟੇਜ 'ਤੇ ਕਿ ਜੀ ਆਇਆਂ ਮਿੱਤਰਾਂ ਪਿਆਰਿਆਂ ਨੂੰ ਕਹਿੰਦੇ ਆ, ਜੀ ਆਇਆਂ ਕਲਾਂ ਦੇ ਦੁਲਾਰਿਆਂ ਨੂੰ ਕਹਿੰਦੇ ਆ।
ਜੀ ਜੀ ਵਾਹ
ਤੇ ਉਹਦੇ ਵਿੱਚ ਮੇਰੇ ਇੱਕ ਰਾਹੀ ਸਾਹਿਬ ਨੇ ਲਿਖਿਆ ਬੜਾ ਅੱਛਾ, ਉਹਦੇ ਵਿੱਚ ਇੱਕ ਮਿਸਰਾ ਹੈ ਕਿ ਪਿਆਰ ਦਿਆਂ ਖੁਆਬਾਂ ਤਾਈਂ, ਰਾਵੀ ਤੇ ਚਨਾਬਾਂ ਤਾਈਂ, ਦੋਵਾਂ ਹੀ ਪੰਜਾਬਾਂ ਤਾਈਂ ਜੀ ਆਇਆਂ ਕਹਿੰਦੇ ਆ।
ਹਾਂ ਵਾਹ ਕੀ ਬਾਤ।
ਕਿ ਦੋਨੇ ਪੰਜਾਬਾਂ ਦਾ ਮੇਲ ਹੋਣ ਲੱਗਾ। ਕਿਉਂਕਿ ਕਦੀ ਕੋਈ ਲੜਾਈ ਹੁੰਦੀ ਆ ਜਾਂ ਕੋਈ ਪਿਆਰ ਦੀ ਗੱਲ ਤੁਰਦੀ ਆ, ਉਹ ਸਭ ਤੋਂ ਪਹਿਲਾਂ ਜਿਹੜਾ ਜਿਹੜੀ ਠੰਡੀ ਹਵਾ ਵੀ ਪੰਜਾਬ ਦੋਨੇ ਪੰਜਾਬਾਂ ਨੂੰ ਲੱਗਦੀ ਆ ਤੇ ਤੱਤੀ ਹਵਾ ਵੀ ਦੋਵਾਂ ਪੰਜਾਬਾਂ ਨੂੰ ਲੱਗਦੀ ਆ।
ਹਾਂ
ਕਿ ਅਸੀਂ ਤਾਂ ਇਹ ਜਿਹੜੇ ਦੋਵੇਂ ਪੰਜਾਬ ਆ, ਭਾਵੇਂ ਲਹਿੰਦਾ ਪੰਜਾਬ ਭਾਵੇਂ ਚੜ੍ਹਦਾ ਪੰਜਾਬ ਆ, ਇਹ ਜੰਗ ਚਾਹੁੰਦੇ ਹੀ ਨਹੀਂ, ਕਿਉਂਕਿ ਪਿਸਣਾ ਸਾਨੂੰ ਹੀ ਪੈਂਦਾ ਵਿੱਚ ਇਹਦੇ, ਕਿ ਜਿਹੜੇ ਦੂਰ ਜਿਹੜੇ ਬੈਠੇ ਆ ਉਹ ਗੱਲਾਂ ਕਰੀ ਜਾਂਦੇ ਆ ਜਾਂ ਤਮਾਸ਼ਬੀਨ ਲੋਕ ਸਿਆਸੀ, ਬਿਲਕੁਲ, ਕਿਉਂਕਿ ਸਿਆਸਤ ਇਸ ਜਿਹੜੀ ਆ ਹੁਣ ਕੋਰੀਡੋਰ ਬਣ ਰਿਹਾ, ਇੱਥੇ ਸਿਆਸਤ ਹੋਈ ਜਾਂਦੀ ਆ, ਪਰ ਮੈਂ ਕਹਿੰਦਾ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਬਾਬੇ ਨਾਨਕ ਦਾ ਹੋਕਾ ਹੈ ਕਿ ਬਿਲਕੁਲ ਕੋਈ ਨਹੀਂ ਬਾਰਾ ਜੀਓ, ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਪ੍ਰੇਮ ਨਾਲ ਹੀ ਸਾਰਾ ਕੁਝ ਮਿਲਣਾ ਸਾਨੂੰ, ਕਿਉਂਕਿ ਇਕਹੱਤਰ ਬਹੱਤਰ ਸਾਲ ਹੋ ਗਏ ਆਪਾਂ ਨੂੰ ਇਹ ਤਰਲੇ ਕਰਦਿਆਂ ਨੂੰ, ਤੇ ਹੁਣ ਜੇ ਸ਼ੁਰੂ ਹੋਇਆ ਤੇ ਇਹਨੂੰ ਆਪਾਂ ਦੋਵੇਂ ਕੰਟਰੀਆਂ ਨੂੰ, ਦੋਵੇਂ ਸਰਕਾਰਾਂ ਨੂੰ ਬਹੁਤ ਦਰਿਆਦਿਲੀ ਨਾਲ ਇਹਨੂੰ ਖਿੜੇ ਮੱਥੇ ਸਵੀਕਾਰ ਕੀ ਕਰਨਾ, ਇਸ ਤੋਂ ਹੋਰ ਅੱਗੇ ਦੀ ਗੱਲ ਕਰਨੀ ਚਾਹੀਦੀ ਹੈ।
ਸਿਆਸੀ ਰੋਟੀਆਂ ਆਪਣੀਆਂ ਸੇਕਣੀਆਂ। ਹਾਂ, ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀ। ਵਾਹ ਹਾਂਜੀ
ਹੁਣ ਇਹ ਤਾਂ ਹੋ ਗਿਆ, ਇਸ ਤੋਂ ਅੱਗੇ ਦੀ ਗੱਲ ਕਰਨੀ ਚਾਹੀਦੀ ਹੈ।
ਹਾਂਜੀ
ਤੋ ਮੈਂ ਤਾਂ ਇਹੀ ਕਹਿੰਦਾ ਹੁੰਦਾ ਕਿ ਜਿਹੜਾ ਹੁਣ ਲਾਂਘਾ ਖੁੱਲ੍ਹ ਜਾਣਾ, ਮਨ ਲੋਚੇ ਮੇਰਾ ਤੇਰੇ ਹੀ ਦੀਦਾਰ ਨੂੰ, ਚਰਨਾਂ ਵਿੱਚ ਢੋਈ ਦੇ ਦੇ ਗੁਨਾਹਗਾਰ ਨੂੰ, ਬਾਣੀ ਅਤੇ ਬਾਣੇ ਵਾਲੀ ਦਾਤ ਦੇ ਦਿਓ, ਪ੍ਰਾਣਾਂ ਤੋਂ ਪਿਆਰੀ ਏ ਸੌਗਾਤ ਦੇ ਦਿਓ, ਜੀਬਾ ਸਦਾ ਸਿਮਰੇ ਨਾਨਕ ਅਵਤਾਰ ਨੂੰ, ਮਨ ਲੋਚੇ ਮੇਰਾ ਤੇਰੇ ਹੀ ਦੀਦਾਰ ਨੂੰ।
ਵਾਹ ਵਾਹ ਵਾਹ। ਇਸ ਵਕਤ ਅੰਤਰਰਾਸ਼ਟਰੀ ਪੱਧਰ ਤੇ ਮੰਚ ਸੰਚਾਲਕ ਬਲਦੇਵ ਰਾਹੀ ਜੀ, ਮੈਂ ਚਾਹਾਂਗਾ ਕਿ ਤੁਸੀਂ ਵੀ ਇਸ ਮੌਕੇ ਦੇ ਉੱਤੇ ਕੋਈ ਦੋ ਲਫ਼ਜ਼ ਸਾਡੇ ਨਾਲ ਸਾਂਝੇ ਕਰੋ।
ਜ਼ਰੂਰ ਜੀ, ਤੁਹਾਡਾ ਬਹੁਤ ਬਹੁਤ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ, ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਵੀ ਲੱਖ ਲੱਖ ਵਧਾਈ ਦਿੰਦਾ ਸਾਰੇ ਸਮੂਹ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ, ਪਾਕਿਸਤਾਨੀ ਵੀਰਾਂ ਨੂੰ ਤੇ ਪੂਰੇ ਸੰਸਾਰ ਵਿੱਚ, ਵਿਸ਼ਵ ਵਿੱਚ ਵਸਦੇ ਹੋਏ ਸਾਰੇ ਪੰਜਾਬੀਆਂ ਨੂੰ ਕਿ ਬਹੁਤ ਵੱਡਾ ਇਹ ਉਪਰਾਲਾ ਹੋਇਆ। ਤੇ ਨਾਲ ਦੀ ਨਾਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਜੀ ਕਿ ਮੇਰੀ ਅਵਸਥਾ ਜੋ ਇਸ ਵੇਲੇ ਤੁਸੀਂ ਮੇਰੀ ਫੀਲਿੰਗ ਦੇਖ ਸਕਦੇ ਆ ਕਿ ਇੱਕ ਵਿਸਮਾਦ ਭਰੀ ਅਵਸਥਾ ਆ। ਉਹ ਮੈਂ ਮੈਨੂੰ ਮੈਂ ਇੱਕ ਅਜੀਬ ਜਿਹਾ ਸੋਚ ਵੀ ਜਦੋਂ ਇਹ ਲਾਂਘਾ ਖੁੱਲ੍ਹ ਜਾਣਾ, ਬਾਬਾ ਜੀ ਦੇ ਦਰਸ਼ਨ ਦਿਦਾਰੇ ਹੋਣੇ ਆ ਤੇ ਕਿੱਦਾਂ ਦਾ ਅਜ਼ਮ ਨਜ਼ਾਰਾ ਹੋਊਗਾ। ਤੇ ਜਿਹੜੀ ਉਸ ਮਾਲਕ ਦੀ ਵਡਿਆਈ ਹੈ ਜੀ ਪੱਖੋਵਾਲ ਸਾਹਿਬ, ਮੈਂ ਉਸ ਬਾਬੇ ਨਾਨਕ ਦੀ ਗੱਲ ਦੋ ਲਾਈਨਾਂ ਕਹਿਣਾ ਚਾਹੁੰਦਾ ਕਿ ਨਜ਼ਰੇ ਰਹਿਮਤ ਸੇ ਜਿਧਰ ਨਾਨਕ ਇਸ਼ਾਰਾ ਕਰ ਦਿਆ, ਨਜ਼ਰੇ ਰਹਿਮਤ ਸੇ ਜਿਧਰ ਨਾਨਕ ਇਸ਼ਾਰਾ ਕਰ ਦਿਆ, ਜਰੇ ਸੇ ਸੂਰਜ ਬਣਾ, ਕਤਰੇ ਸੇ ਦਰਿਆ ਕਰ ਦਿਆ, ਅਰੇ ਆਦਮੀ ਕੀ ਬਾਤ ਤੋ ਕਿਆ, ਕੌੜੇ ਰੀਠੇ ਕੋ ਮੀਠਾ ਕਰ ਦਿਆ। ਇਹ ਗੁਰੂ ਨਾਨਕ ਸਾਹਿਬ ਦੀ ਵਡਿਆਈ ਹੈ ਜੀ। ਇਸ ਅਰਦਾਸ ਨੂੰ ਭਾਗ ਲੱਗੇ ਆ ਤੇ ਮਹਾਰਾਜ ਦਰਸ਼ਨ ਦੀਦਾਰੇ ਬਹੁਤ ਜਲਦੀ ਹੋਣ। ਸਾਰੀ ਦੁਨੀਆ ਐਕਸਾਈਟਡ ਹੈ ਜਿਹੜੇ ਸ਼ਰਧਾਵਾਨ ਨੇ।
ਇਸ ਵਕਤ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਜਿਵੇਂ ਜਿਵੇਂ ਇਹ ਲਾਂਘੇ ਦਾ ਕੰਮ ਜਿਹੜਾ ਵਾ ਉਹ ਚੱਲਣਾ ਸ਼ੁਰੂ ਹੋ ਗਿਆ ਤੇ ਜਿਵੇਂ ਜਿਵੇਂ ਦਿਨ ਨਜ਼ਦੀਕ ਆ ਰਹੇ ਨੇ, ਸੰਗਤਾਂ ਦੇ ਵਿੱਚ ਉਤਸ਼ਾਹ ਜਿਹੜਾ ਵਾ ਉਹ ਵੱਧਦਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਲੋਕ ਇਸ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਆ ਰਹੇ ਨੇ। ਇਹ ਸਾਡੇ ਵੀਰ ਵੀ ਕਲਾਨੌਰ ਤੋਂ ਆਏ ਨੇ ਸਪੈਸ਼ਲੀ ਦਰਸ਼ਨ ਕਰਨ। ਅ, ਵੀਰ ਜੀ, ਅੱਜ ਇਹ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਜਿਹੜੀ ਇਹ ਹੋ ਰਹੀ ਹੈ ਤਿਆਰੀ ਜਾਂ ਜੋ ਵੀ ਇਹ ਲਾਂਘਾ ਬਣਨ ਜਾ ਰਿਹਾ, ਉਹਦੇ ਬਾਰੇ ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਕਲਾਨੌਰ ਦੇ ਨਜ਼ਦੀਕ ਪਿੰਡ ਬਿਸ਼ਨਕੋਟ ਤੋਂ ਦਰਸ਼ਨ ਕਰਨ ਵਾਸਤੇ ਆਏ ਹਾਂ।
ਜੀ।
ਸੋ ਇਸ ਲਾਂਘੇ ਨੂੰ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ। ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਅਸੀਂ ਦੂਰਬੀਨ ਦੇ ਰਾਹੀਂ ਦਰਸ਼ਨ ਕਰ ਰਹੇ ਹਾਂ ਤੇ ਕਿੰਨਾ ਸੋਹਣਾ ਹੋਏਗਾ ਜਦੋਂ ਅਸੀਂ ਉੱਥੇ ਜਾ ਕੇ ਦਰਬਾਰ ਦੇ ਦਰਸ਼ਨ ਕਰਾਂਗੇ।
ਠੀਕ। ਹਾਂ, ਬਿਲਕੁਲ, ਖੁੱਲੇ।
ਸੋ ਖੁੱਲੇ ਦਰਸ਼ਨ ਕਰਾਂਗੇ ਜਾ ਕੇ ਉੱਥੇ ਬਹਿ ਕੇ ਸੰਗਤ ਦੇ, ਗੁਰੂ ਮਹਾਰਾਜ ਦੇ ਉੱਥੇ ਨਗਰੀ ਦੇ ਦਰਸ਼ਨ ਕਰਾਂਗੇ।
ਠੀਕ।
ਸੋ ਬਹੁਤ ਮਨ ਖੁਸ਼ ਹੋਇਆ ਵਾ ਇਹ ਲਾਂਘਾ ਦੇਖ ਕੇ।
ਅ, ਸੰਗਤਾਂ ਦੇ ਵਿੱਚ ਸੱਚਮੁੱਚ ਇੱਕ ਬੜਾ ਚਾਅ ਏ, ਬੜਾ ਉਤਸ਼ਾਹ ਆ ਕਿ ਕਦੋਂ ਇਹ ਕਰਤਾਰਪੁਰ ਸਾਹਿਬ ਦਾ ਲਾਂਘਾ ਕੰਪਲੀਟ ਹੋਵੇ ਤੇ ਕਦੋਂ ਇੱਥੋਂ ਅਸੀਂ ਦਰਸ਼ਨ ਕਰਨ ਜਿਹੜੇ ਆ ਆਸਾਨੀ ਨਾਲ ਜਾ ਸਕੀਏ। ਕਿਤੇ ਨਾ ਕਿਤੇ ਅ, ਜਦੋਂ ਤੱਕ ਇਹ ਲਾਂਘੇ ਦੀ ਗੱਲ ਨਹੀਂ ਸੀ ਚੱਲੀ ਤੇ ਕਿਤੇ ਮਨ ਨੂੰ ਤਸੱਲੀ ਮਿਲ ਜਾਂਦੀ ਸੀ ਦੂਰਬੀਨ ਦੇ ਰਾਹੀਂ ਦਰਸ਼ਨ ਕਰਕੇ, ਪਰ ਹੁਣ ਦਿਲ ਕਰਦਾ ਕਿ ਦੂਰਬੀਨ ਦੇ ਰਾਹੀਂ ਦਰਸ਼ਨ ਕਰਕੇ ਮਨ ਨੂੰ ਤਸੱਲੀ ਨਹੀਂ ਮਿਲਦੀ, ਹੁਣ ਤੇ ਉੱਡ ਕੇ ਉੱਥੇ ਪਹੁੰਚ ਕੇ ਦਰਸ਼ਨ ਕਰਨ ਨੂੰ ਦਿਲ ਕਰਦਾ ਹੈ। ਔਰ ਸ਼ੁਕਰਗੁਜ਼ਾਰ ਹਾਂ ਪਾਕਿਸਤਾਨ ਗਵਰਨਮੈਂਟ ਦੇ ਵੀ, ਜਿਹੜੇ ਬਹੁਤ ਵੱਡੀ ਪੱਧਰ ਦੇ ਉੱਤੇ ਉਧਰਲੇ ਪਾਸੇ ਉਹਨਾਂ ਵੱਲੋਂ ਕੰਮ ਜਾਰੀ ਹੈ ਔਰ ਇਧਰਲੇ ਪਾਸੇ ਕੰਮ ਜਿੰਨੀ ਸਪੀਡ ਦੇ ਵਿੱਚ ਹੋਣਾ ਚਾਹੀਦਾ ਸੀ ਉਨੀ ਸਪੀਡ ਦੇ ਵਿੱਚ ਨਹੀਂ ਹੋ ਰਿਹਾ। ਇਹ ਛੱਬੀ ਨਵੰਬਰ ਨੂੰ ਇੱਥੇ ਉਦਘਾਟਨ ਹੋਇਆ ਸੀਗਾ, ਸੈਂਟਰ ਮਿਨਿਸਟਰਸ ਨੇ ਆ ਕੇ ਕੀਤਾ ਸੀਗਾ ਔਰ ਉਹਨਾਂ ਨੇ ਉਦੋਂ ਗੱਲ ਕੀਤੀ ਸੀ ਕਿ ਵਿਦਇਨ ਥ੍ਰੀ ਮੰਥ ਅਸੀਂ ਜਿਹੜੇ ਇਹ ਰੋਡਸ ਕੰਪਲੀਟ ਕਰ ਦਿਆਂਗੇ, ਜਦੋਂ ਕਿ ਅੱਜ ਅ, ਸੀਗਲ ਕੰਪਨੀ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ ਮਿਸਟਰ ਜਤਿੰਦਰ ਜੀ, ਉਹਨਾਂ ਨੇ ਦੱਸਿਆ ਕਿ ਅਜੇ ਦੋ ਮਹੀਨੇ ਦੇ ਵਿੱਚ ਅਸੀਂ ਇੱਥੇ ਮਿੱਟੀ ਪਾਵਾਂਗੇ ਤੇ ਕਿਤੇ ਨਾ ਕਿਤੇ ਸਤੰਬਰ 'ਚ ਜਾ ਕੇ ਇਹ ਕੰਮ ਜਿਹੜਾ ਕੰਪਲੀਟ ਹੋਏਗਾ। ਅ, ਕੰਮ 'ਚ ਦੇਰੀ ਜ਼ਰੂਰ ਹੈ, ਫਿਰ ਵੀ ਇੱਕ ਉਮੀਦ ਕਾਇਮ ਹੈ ਕਿ ਕਦੋਂ ਇਹ ਲਾਂਘਾ ਕੰਪਲੀਟ ਹੋਵੇ ਤੇ ਕਦੋਂ ਜਿਹੜੇ ਆ ਸੰਗਤ ਖੁੱਲੇ ਦਰਸ਼ਨ ਦੀਦਾਰੇ ਜਿਹੜੇ ਆ ਉਹ ਕਰਨ ਜਾ ਸ- ਸਕਣ। ਅੱਜ ਵੀ ਤੁਸੀਂ ਵੇਖ ਰਹੇ ਹੋ ਕਿ ਕਿਵੇਂ ਸੰਗਤ ਉੱਥੇ ਅਰਦਾਸ ਕਰ ਰਹੀ ਹੈ ਫੇਰ, ਕਿ ਜਿਹੜੇ ਪਿਛਲੇ ਕਈ ਸਾਲਾਂ ਤੋਂ ਅਰਦਾਸ ਕਰਦੀ ਆਈ ਹੈ ਸੰਗਤ, ਅੱਜ ਫੇਰ ਉੱਥੇ ਅਰਦਾਸ ਹੋ ਰਹੀ ਹੈ। ਹੁਣ ਇਸ ਤੋਂ ਅੱਗੇ ਸਾਨੂੰ ਕੈਮਰਾ ਲਿਜਾਣ ਦੀ ਇਜਾਜ਼ਤ ਨਹੀਂ ਹੈ ਸਿਕਿਉਰਿਟੀ ਪੁਆਇੰਟ ਆਫ View ਦੇ ਨਾਲ, ਨਹੀਂ ਤੇ ਤੁਹਾਨੂੰ ਜ਼ਰੂਰ ਉਹ ਵੀ ਜਿਹੜੇ ਪੱਖ ਤੁਹਾਨੂੰ ਦਿਖਾਉਂਦੇ। ਲੌਂਗ ਸ਼ਾਟ ਤੋਂ ਭਾਈ ਨੂੰ ਵਿੱਚ ਲੈ ਲਈ ਇਧਰੋਂ।
ਆਮੀ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀ ਵਿਖਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕ, ਇਹੋ ਜਿਹੀ ਦੁਨੀਆ ਵਿਖਾਵੀਂ ਬਾਬਾ ਨਾਨਕਾ। ਕੋਈ ਨਾ ਇੱਥੇ ਗਰੀਬ ਹੋਵੇ ਜਿਹਦੇ ਰੋਟੀ ਨਾ ਨਸੀਬ, ਲੰਗਰਾਂ ਦੇ ਦਰਸ਼ ਕਰਾਵੀਂ ਬਾਬਾ ਨਾਨਕਾ। ਜਿਸ ਘਰ ਦੁੱਖ ਹੋਵੇ ਉਸ ਘਰ ਸੁੱਖ ਹੋਵੇ, ਜਿਸ ਘਰ ਦੁੱਖ ਹੋਵੇ ਉਸ ਘਰ ਸੁੱਖ, ਦੁੱਖਾਂ ਵਾਲੇ ਕਸ਼ਟ ਮੁਕਾਵੀਂ ਬਾਬਾ ਨਾਨਕ, ਆਵੀਂ ਬਾਬਾ ਨਾਨਕ।
ਬਾਬਾ ਨਾਨਕਾ ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ।
ਜਿਸ ਘਰ ਰੁੱਖ।
ਇਸ ਵਕਤ ਸਾਡੇ ਨਾਲ ਨੇ ਜੀ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ ਬਾਜਵਾ ਸਾਹਿਬ, ਜਿਨ੍ਹਾਂ ਨੇ ਕਦੀ ਕੁਲਦੀਪ ਸਿੰਘ ਵਡਾਲਾ ਜੀ ਨਾਲ ਰਲ ਕੇ ਇੱਥੇ ਅਰਦਾਸ ਸ਼ੁਰੂ ਕੀਤੀ ਸੀ। ਉਹ ਅਰਦਾਸ ਜਦੋਂ ਪਹਿਲੀ ਹੋਈ ਸੀ ਤੇ ਲੋਕ ਇਸ ਗੱਲ ਦਾ ਮਜ਼ਾਕ ਉਡਾਉਂਦੇ ਸੀ, ਹੱਸਦੇ ਸੀ ਕਿ ਇਹ ਕਿਹੜਾ ਕੰਮ ਸ਼ੁਰੂ ਕਰ ਲਿਆ ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ। ਅੱਜ ਦੋ ਸੌ ਉੱਨੀਵੀਂ ਅਰਦਾਸ ਇਹ ਕਰਕੇ ਸਾਰੀ ਸੰਗਤ ਦੇ ਨਾਲ ਇੱਥੇ ਆਏ ਨੇ। ਦੋ ਸੌ ਉੱਨੀ ਮਹੀਨੇ ਹੋ ਗਏ ਨੇ ਇਹ ਅਰਦਾਸਾਂ ਕਰਦਿਆਂ, ਔਰ ਕਿਤੇ ਨਾ ਕਿਤੇ ਇਹਨਾਂ ਨੂੰ ਹੁਣ ਬੂਰ ਪੈਣ ਦਾ ਸਮਾਂ ਆ ਗਿਆ। ਲਾਂਘਾ ਦੋਨਾਂ ਸਰਕਾਰਾਂ ਵੱਲੋਂ ਮਨਜ਼ੂਰ ਕਰ ਗਿਆ, ਦੋਨਾਂ ਪਾਸੇ ਜੰਗੀ ਪੱਧਰ ਦੇ ਉੱਤੇ ਕੰਮ ਜਿਹੜੇ ਨੇ ਉਹ ਸ਼ੁਰੂ ਹੋ ਗਏ ਨੇ। ਬਾਜਵਾ ਸਾਹਿਬ, ਕਦੋਂ ਤੱਕ, ਜਦੋਂ ਤੱਕ ਸੰਗਤ ਅਰਦਾਸ ਕਰਕੇ ਪਾਕਿਸਤਾਨ ਨਹੀਂ ਚਲੇ ਜਾਂਦੀ, ਉਦੋਂ ਤੱਕ ਅਰਦਾਸਾਂ ਦਾ ਸਿਲਸਿਲਾ ਜਾਰੀ ਰਹੂ?
ਬਿਲਕੁਲ, ਇਹ ਅਰਦਾਸ ਦਾ ਜਿਹੜਾ ਸਿਲਸਿਲਾ ਹੈ ਇਹ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਸੰਗਤ ਜਿਹੜੀ ਬਿਨਾਂ ਪਾਸਪੋਰਟ ਤੋਂ, ਬਿਨਾਂ ਵੀਜ਼ੇ ਤੋਂ ਗੁਰਦੁਆਰਾ ਕਰਤਾਰਪੁਰ ਸਾਹਿਬ ਜਿਹੜੀ ਹੈ ਉਹ ਦਰਸ਼ਨ ਕਰਨ ਨਹੀਂ ਜਾਂਦੀ। ਦੋ ਹਜ਼ਾਰ ਇੱਕ ਤੋਂ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਦੀ ਅਗਵਾਈ ਹੇਠ ਇਹ ਅਰਦਾਸਾਂ ਦਾ ਸਿਲਸਿਲਾ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਸੀ। ਚੌਦਾਂ ਅਪ੍ਰੈਲ ਦੋ ਹਜ਼ਾਰ ਇੱਕ ਨੂੰ ਸ਼ੁਰੂ ਕੀਤਾ ਸੀ ਤੇ ਅੱਜ ਅਠਾਰ੍ਹਵੇਂ ਸਾਲ ਦੀ ਅਖੀਰਲੀ ਅਰਦਾਸ ਸੀ। ਅਗਲੇ ਅਰਦਾਸ ਜਿਹੜੀ ਹੈ ਉਹ ਉੱਨੀਵੇਂ ਸਾਲ ਦੀ ਸ਼ੁਰੂ ਹੋ ਜਾਣੀ ਹੈ। ਇਸ ਲੰਬੇ ਸਮੇਂ 'ਚ ਸਿਦਕੀ ਜਿਹੜੀਆਂ ਸੰਗਤਾਂ ਸੀ, ਉਹਨਾਂ ਨੇ ਹਰ ਮੱਸਿਆ ਦੇ ਦਿਹਾੜੇ ਤੇ ਆ ਕੇ ਇਸ ਅਰਦਾਸ ਵਿੱਚ ਜਿਹੜਾ ਹੈ ਉਹ ਹਿੱਸਾ ਲਿਆ ਹੈ। ਅਸੀਂ ਦੋਹਾਂ ਹੀ ਦੇਸ਼ਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਰਸਤਾ ਜਿਹੜਾ ਹੈ ਉਹਦੀ ਮਨਜ਼ੂਰੀ ਦਿੱਤੀ ਤੇ ਉਸ ਤੋਂ ਬਾਅਦ ਨੀਂਹ ਪੱਥਰ ਰੱਖਿਆ। ਪਾਕਿਸਤਾਨ ਵਾਲੇ ਪਾਸੇ ਵੀ ਨੀਂਹ ਪੱਥਰ ਰੱਖਿਆ ਗਿਆ ਤੇ ਹਿੰਦੁਸਤਾਨ ਵਾਲੇ ਪਾਸੇ ਵੀ ਜਿਹੜਾ ਨੀਂਹ ਪੱਥਰ ਰੱਖਿਆ ਗਿਆ।
ਪਰ ਇਹ ਗੱਲ ਅਫਸੋਸ ਨਾਲ ਕਹਿਣੀ ਪੈਂਦੀ ਹੈ ਕਿ ਛੱਬੀ ਨਵੰਬਰ ਨੂੰ ਜਦੋਂ ਨੀਂਹ ਪੱਥਰ ਰੱਖਿਆ ਸੀ, ਉਸ ਸਮੇਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਆਖਿਆ ਸੀ ਕਿ ਤਿੰਨ ਮਹੀਨੇ 'ਚ ਅਸੀਂ ਜਿਹੜਾ ਇਹ ਸੜਕ ਦਾ ਨਿਰਮਾਣ ਜਿਹੜਾ ਹੈ ਉਹ ਹਿੰਦੁਸਤਾਨ ਵਾਲੇ ਪਾਸੇ ਪੂਰਾ ਕਰ ਦਾਂਗੇ, ਪਰ ਅਜੇ ਸੜਕ ਦੇ ਜਿਹੜੀ ਹੈ ਨਿਰਮਾਣ ਦੀ ਉਹ ਸ਼ੁਰੂਆਤ ਇੱਕ ਦੋ ਦਿਨ ਹੀ ਹੋਏ ਨੇ ਜਿਹੜੀ ਉਹ ਸ਼ੁਰੂ ਹੋਈ ਹੈ। ਸੋ ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਕਹੀ ਗੱਲ ਤੇ ਜਿਹੜੇ ਆ ਉਤਰੋ ਤੇ ਸਹੀ ਸਮੇਂ ਤੇ ਇਹ ਜਿਹੜੀ ਸੜਕ ਹੈ ਇਹਦਾ ਜਿਹੜਾ ਨਿਰਮਾਣ ਇਸ ਪਾਸੇ ਜਲਦੀ ਕੀਤਾ ਜਾਏ, ਕਿਉਂਕਿ ਪਾਕਿਸਤਾਨ ਵਾਲੇ ਪਾਸੇ ਉਹਨਾਂ ਨੇ ਜੰਗੀ ਪੱਧਰ ਤੇ ਨਿਰਮਾਣ ਕਰ ਰਹੇ ਨੇ ਤੇ ਉਹ ਉਹ ਜਿਹੜਾ ਹੈ ਉਹ ਲੰਬਾ ਉਹਨਾਂ ਦਾ ਪੈਂਡਾ ਵੀ ਜਿਹੜਾ ਹੈ ਥੋੜ੍ਹਾ ਲੰਬਾ ਹੈ, ਉਹਨਾਂ ਦੇ ਵਿੱਚ ਦੋ ਦਰਿਆ ਵੀ ਆਉਂਦੇ ਨੇ, ਉਹਨਾਂ ਤੇ ਵੀ ਉਹਨਾਂ ਨੇ ਪੁਲ ਉਸਾਰਤੇ ਨੇ। ਸੋ ਹਿੰਦੁਸਤਾਨ ਦੀ ਸਰਕਾਰ ਨੂੰ ਵੀ ਆਪਣੇ ਵਾਅਦੇ ਮੁਤਾਬਕ ਜਲਦੀ ਇਹ ਜਿਹੜੀ ਹੈ ਸੜਕ ਦੀ ਉਸਾਰੀ ਜਿਹੜੀ ਉਹ ਮੁਕੰਮਲ ਕਰਨੀ ਚਾਹੀਦੀ ਹੈ।
ਬਾਜਵਾ ਸਾਹਿਬ, ਪਾਕਿਸਤਾਨ ਵਾਲੇ ਪਾਸਿਓਂ ਇਹ ਗੱਲ ਸੁਣਨ ਨੂੰ ਮਿਲੀ ਆ ਕਿ ਸਿਰਫ ਪੰਜ ਸੌ ਯਾਤਰੀਆਂ ਨੂੰ ਉਹਨਾਂ ਨੇ ਇਜਾਜ਼ਤ ਦਿੱਤੀ ਆ ਇੱਕ ਦਿਨ ਦੇ ਵਿੱਚ। ਕੀ ਲੱਗਦਾ, ਇਸ ਗੱਲ ਤੇ ਮੁਤਮਈਨ ਹੋ ਕਿ ਇਹ ਤੇ ਬੜਾ ਲੰਬਾ ਸਮਾਂ ਲੱਗ ਜੂਗਾ ਕਿ ਪੰਜ ਸੌ ਯਾਤਰੀ ਰੋਜ਼ ਜਾਣਗੇ ਤੇ ਆਉਣਗੇ ਤੇ ਤੇ ਕਈ ਸਾਲ ਲੱਗ ਜਾਣਗੇ, ਮਤਲਬ ਇੱਕ ਇੱਕ ਵਾਰੀ ਦਰਸ਼ਨ ਕਰਨ ਲਈ ਪੂਰੀ ਸੰਗਤ ਨੂੰ?
ਨਹੀਂ, ਯਾਤਰੀਆ ਜਿਹੜੇ ਯਾਤਰੀ ਉਹਨਾਂ ਦੀ ਗਿਣਤੀ ਜਿਹੜੀ ਹੈ ਪਾਕਿਸਤਾਨ ਸਰਕਾਰ ਨੂੰ ਵਧਾਉਣੀ ਚਾਹੀਦੀ ਹੈ। ਅਜੇ ਸ਼ੁਰੂਆਤ ਹੈ, ਸਾਨੂੰ ਲੱਗਦਾ ਹੈ ਕਿ ਉਸ ਤੋਂ ਬਾਅਦ ਜਿਹੜੀ ਹੈ ਪਾਕਿਸਤਾਨ ਦੀ ਸਰਕਾਰ ਹੌਲੀ ਹੌਲੀ ਯਾਤਰੀਆਂ ਦੀ ਗਿਣਤੀ ਵਧਾਏਗੀ, ਕਿਉਂਕਿ ਉਹ ਯਾਤਰੀਆਂ ਦਾ ਉੱਥੇ ਸੁਰੱਖਿਆ ਦਾ ਪ੍ਰਬੰਧ ਅਤੇ ਹੋਰ ਖਾਣ ਪੀਣ ਦਾ ਲੰਗਰ ਦਾ ਪ੍ਰਬੰਧ ਵੀ ਕਰਨਾ ਹੈ। ਹੌਲੀ ਹੌਲੀ ਸਾਨੂੰ ਲੱਗਦਾ ਹੈ ਕਿ ਇਹ ਜਿਹੜੀ ਸ਼ੁਰੂਆਤ ਤੋਂ ਬਾਅਦ ਇਹ ਜਿਹੜੀ ਗਿਣਤੀ ਹੈ ਉਹ ਪਾਕਿਸਤਾਨ ਦੀ ਸਰਕਾਰ ਜਿਹੜੀ ਉਹ ਵਧਾਏਗੀ।
ਬਹੁਤ ਸ਼ੁਕਰੀਆ ਜੀ। ਇਸ ਵਕਤ ਸਾਡੇ ਨਾਲ ਇੱਕ ਹੋਰ ਮੁਅੱਜ਼ਜ਼ ਹਸਤੀ ਜਥੇਦਾਰ ਕੁਲਦੀਪ ਸਿੰਘ ਵਡਾਲਾ ਜੀ ਦੇ ਸੁਪੁੱਤਰ ਐਮ ਐਲ ਏ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਉਹ ਵੀ ਸਾਡੇ ਨਾਲ ਮੌਜੂਦ ਨੇ। ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ ਕਿ ਉਹ ਤਕਰੀਬਨ ਹਰ ਮੱਸਿਆ ਦੇ ਉੱਤੇ ਉਹ ਸਮਾਂ ਕੱਢ ਕੇ ਤੇ ਆਪਣੇ ਪਿਤਾ ਜੀ ਵੱਲੋਂ ਇਹ ਚਲਾਈ ਹੋਈ ਹੈ ਜਿਹੜੀ ਪਾਈ ਹੋਈ ਪਿਰਤ ਆ ਉਹਨੂੰ ਨਿਭਾਉਣ ਦਾ ਯਤਨ ਕਰ ਰਹੇ ਆ। ਤੇ ਵਡਾਲਾ ਸਾਹਿਬ, ਕਿਤੇ ਨਾ ਕਿਤੇ ਲੱਗਦਾ ਦੋਵੇਂ ਪਾਸੇ ਹੁਣ ਲਾਂਘਾ ਜਿਹੜਾ ਹੁਣ ਲਾਗੇ ਲੱਗਦਾ ਜਾਂਦਾ ਤੇ ਲੱਗਦਾ ਕਿ ਪਿਤਾ ਜੀ ਵੱਲੋਂ ਸ਼ੁਰੂ ਕੀਤਾ ਗਿਆ ਇਹ ਕਾਰਜ ਕਿਤੇ ਨਾ ਕਿਤੇ ਉਹਨੂੰ ਹੁਣ ਬੂਰ ਪੈ ਰਿਹਾ।
ਬਹੁਤ ਆਸ ਹੈ ਜੀ ਹੁਣ ਤਾਂ, ਜਦ ਆਪਾਂ ਸਾਰੇ ਸਾਰੀ ਸੰਗਤ ਦੇ ਨਾਲ ਇਸ ਅਮਾਵਸ ਦੇ ਦਿਹਾੜੇ ਤੇ ਦੋ ਸੌ ਉੱਨੀਵੀਂ ਅਰਦਾਸ ਕਰਨ ਆਏ ਹਾਂ, ਤੇ ਇੱਧਰ ਸਾਰੀ ਆ ਜ਼ਮੀਨ ਪੱਧਰੀ ਹੋ ਗਈ ਆ, ਨਿਸ਼ਾਨ ਲੱਗ ਗਏ ਨੇ ਜ਼ਮੀਨ ਉੱਪਰ। ਲਾਂਘੇ ਦੀ ਜਿਹੜੀ ਅਲਾਈਨਮੈਂਟ ਆ ਪਾਕਿਸਤਾਨ ਦੇ ਨਾਲ ਆਲਰੇਡੀ ਦੋਨੇ ਹੀ ਆਪਣੇ ਸਰਕਾਰਾਂ ਕਰ ਚੁੱਕੀਆਂ ਨੇ, ਤੇ ਹੁਣ ਲੱਗਦਾ ਕਿ ਕੋਈ ਐਸੀ ਰੁਕਾਵਟ ਨਹੀਂ ਹੈਗੀ ਜਿਹੜੀ ਦੋਵਾਂ ਦੇਸ਼ਾਂ ਦੇ ਦਰਮਿਆਨ ਇਸ ਲਾਂਘੇ ਨੂੰ ਰੋਕ ਸਕੇ। ਬੜਾ ਟੈਨਸ਼ਨ ਵਾਲਾ ਸਮਾਂ ਸੀਗਾ ਪਿੱਛੇ ਜਿਹੇ ਜਦੋਂ ਕਸ਼ਮੀਰ ਤੇ ਅਟੈਕ ਹੋਇਆ, ਪਰ ਫਿਰ ਵੀ ਦੋਵਾਂ ਸਰਕਾਰਾਂ ਦੀ ਸਿਆਣਪ ਦੇ ਨਾਲ Kartarpur ਸਾਹਿਬ ਦੇ ਲਾਂਘੇ ਤੇ ਕੋਈ ਇਸ ਗੱਲ ਦਾ ਅਸਰ ਨਹੀਂ ਹੋਇਆ। ਤੇ ਹੁਣ ਵੀ ਚਲੋ ਥੋੜ੍ਹੀ ਬਹੁਤੀ ਆਪਸ ਵਿੱਚ ਜੋ ਕਮੇਟੀ ਨੂੰ ਲੈ ਕੇ ਰੇੜਕਾ ਸੀਗਾ, ਜੋ ਸੁਣਦੇ ਆ ਕਿ ਕਮੇਟੀ ਵੀ ਉਹਨਾਂ ਨੇ ਸ਼ਾਇਦ ਚੇਂਜ ਕਰਨੀ ਆ ਜਾਂ ਕਰਤੀ ਆ, ਬਦਲ ਦੇਣਗੇ। ਸੋ ਹੁਣ ਦੋਨੇ ਹੀ ਸਰਕਾਰਾਂ ਬਹੁਤ ਇਮਾਨਦਾਰੀ ਨਾਲ, ਬੜੀ ਸਿੰਸੀਅਰਿਟੀ ਅਤੇ ਓਨੈਸਟੀ ਦੇ ਨਾਲ ਲੱਗੀਆਂ ਆ।
ਤੇ ਇਹ ਜਿਹੜਾ ਲਾਂਘਾ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦੇ ਸ਼ਤਾਬਦੀ ਸਮਾਗਮਾਂ ਦੇ ਸੰਬੰਧ ਵਿੱਚ ਜ਼ਰੂਰ ਸੰਗਤਾਂ ਨੂੰ ਇਸੇ ਸਾਲ ਗੁਰਪੁਰਬ ਤੋਂ ਪਹਿਲਾਂ ਖੋਲ੍ਹਿਆ ਜਾਊਗਾ, ਜੋ ਵਡਾਲਾ ਸਾਹਿਬ ਨੇ ਇੱਕ ਮਿਸ਼ਨ ਉਦੋਂ ਸ਼ੁਰੂ ਕੀਤਾ ਸੀ, ਇੱਕ ਉਹਨਾਂ ਦੀ ਸੋਚ ਸੀ ਪੰਥ ਨੂੰ ਲੈ ਕੇ, ਗੁਰੂ ਨਾਨਕ ਦੇਵ ਜੀ ਦੇ ਇਸ ਪਵਿੱਤਰ ਧਰਤੀ ਨੂੰ ਲੈ ਕੇ। ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੋਈ ਹੈ। ਬਾਕੀ ਸੰਗਤਾਂ ਦੀਆਂ ਕਰੋੜਾਂ ਅਰਦਾਸਾਂ, ਅਰਬਾਂ ਅਰਦਾਸਾਂ ਕੀਤੀਆਂ ਗਈਆਂ, ਹੋਰ ਬਹੁਤ ਸਾਰੀਆਂ ਸੰਸਥਾਵਾਂ ਦਾ ਵੀ ਯੋਗਦਾਨ ਆ ਜਿਹੜੀਆਂ ਜਿਨ੍ਹਾਂ ਨੇ ਕਿ ਲਗਾਤਾਰ ਯਤਨ ਕਰਦੇ ਰਹੇ ਦੋਨੇ ਪਾਸੇ। ਸੋ ਅੱਜ ਉਹ ਜਿਹੜੀਆਂ ਅਰਦਾਸਾਂ ਪੂਰੀਆਂ ਹੋ ਰਹੀਆਂ ਜਾ ਰਹੀਆਂ ਨੇ ਅਤੇ ਜਿਹੜੀ ਮੰਗ ਆ ਉਹ ਸਵੀਕਾਰ ਹੋ ਰਹੀ ਹੈ ਤੇ ਸਾਨੂੰ ਸਾਹਮਣੇ ਦਿਸਦਾ ਕਿ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਬਣ ਰਿਹਾ, ਸ਼ੁਰੂ ਹੋ ਰਿਹਾ, ਇਹਦਾ ਜਿਹੜਾ ਜਿਹੜੀ ਸ਼ਕਲ ਸਾਹਮਣੇ ਦਿਸਦੀ ਆ, ਜ਼ਮੀਨ ਪੱਧਰੀ ਹੋ ਗਈ, ਜ਼ਮੀਨ ਐਕਵਾਇਰ ਹੋ ਗਈ, ਜ਼ਿਮੀਂਦਾਰਾਂ ਨੇ ਸਹਿਮਤੀ ਪ੍ਰਗਟਾਤੀ। ਪਾਕਿਸਤਾਨ ਵਾਲੇ ਪਾਸੇ ਵੀ ਐਵੇਂ ਜਿਵੇਂ ਉਦੋਂ ਤੇਜ਼ੀ ਦੇ ਨਾਲ ਕੰਮ ਚੱਲ ਰਿਹਾ। ਸੋ ਬਹੁਤ ਵੱਡਾ ਇਤਿਹਾਸ ਸਿਰਜਣਾ ਸਿਰਜਿਆ ਜਾ ਰਿਹਾ ਹੈ ਜਦ ਕਿ ਇਹ ਲਾਂਘਾ ਖੋਲ੍ਹਿਆ ਜਾਊਗਾ। ਉੱਨੀ ਸੌ ਸੰਤਾਲੀ ਤੋਂ ਬਾਅਦ ਪਹਿਲੀ ਦਫਾ ਹਿੰਦੁਸਤਾਨ ਇੰਡੀਆ ਤੇ ਪਾਕਿਸਤਾਨ ਦੇ ਦਰਮਿਆਨ ਇੱਦਾਂ ਦਾ ਮੌਕਾ ਮਿਲਣਾ, ਜਦ ਕਿ ਬਿਨਾਂ ਬਾਰਡਰ ਤੋਂ ਸੰਗਤਾਂ ਜਾ ਸਕਣਗੀਆਂ ਤੇ ਬਾਰਡਰ ਵੀ ਮਿਟਾ ਦਿੱਤਾ ਜਾਊਗਾ, ਜਿਹੜੀ ਲਾਈਨ ਹੈ ਦੋਵਾਂ ਦਰਮਿਆਨ ਉਹ ਵੀ ਸਾਫ਼ ਕਰ ਦਿੱਤੀ ਜਾਊਗੀ। ਇਹ ਪਹਿਲਾ ਮੌਕਾ ਹੋਣਾ ਉੱਨੀ ਸੌ ਸੰਤਾਲੀ ਤੋਂ ਬਾਅਦ।
ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ। ਔਰ ਤਮਾਮ ਸੰਗਤਾਂ ਜਿਹੜੀਆਂ ਨੇ ਦੋਨਾਂ ਪਾਸੇ ਹੁੰਦੇ ਜੰਗੀ ਪੱਧਰ ਤੇ ਕੰਮ ਵੇਖ ਕੇ ਖੁਸ਼ ਬਹੁਤ ਨੇ।
ਖੁੱਲ ਜਾਣਾ ਏ ਜੀ ਲਾਂਘਾ ਕਰਤਾਰਪੁਰ ਦਾ, ਖੁੱਲ ਜਾਣਾ ਏ ਜੀ ਲਾਂਘਾ ਕਰਤਾਰਪੁਰ ਦਾ।
ਵਕਤ ਕਦੀ ਮਿਲਿਆ ਤੇ ਫਿਰ ਵੀ ਅਗਲੀ ਜਿਹੜੀ ਆ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੋ ਵੀ ਇੱਥੇ ਕੋਰੀਡੋਰ ਦੇ ਵਿੱਚ ਜੋ ਵੀ ਤਿਆਰੀਆਂ ਚੱਲ ਰਹੀਆਂ ਨੇ, ਕਿਵੇਂ ਪੜਾਅ ਦਰ ਪੜਾਅ ਇਹ ਕੰਪਲੀਟ ਹੋ ਰਹੀਆਂ ਨੇ, ਇੱਕ ਇੱਕ ਚੀਜ਼ ਜਿਹੜੀ ਆ ਅਸੀਂ ਤੁਹਾਨੂੰ ਆਪਣੇ ਕੈਮਰੇ ਦੀ ਅੱਖ ਤੋਂ ਦਿਖਾਉਂਦੇ ਰਵਾਂਗੇ, ਲਗਾਤਾਰ ਤੁਹਾਡੇ ਨਾਲ ਅਪਡੇਟ ਰਵਾਂਗੇ। ਹੁਣ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ ਜੀ। ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਧੰਨਵਾਦ। ਗੱਲਬਾਤ ਕਰਦਿਆਂ ਕੋਈ ਗਲਤੀ ਗੁਸਤਾਖੀ ਹੋ ਗਈ ਹੋਵੇ ਤਾਂ ਉਹਦੇ ਲਈ ਮਾਜ਼ਰਤ। ਹੁਣ ਤੁਹਾਡੇ ਕੋਲੋਂ ਇਜਾਜ਼ਤ ਜੀ, ਬਹੁਤ ਸ਼ੁਕਰਗੁਜ਼ਾਰ, ਬਹੁਤ ਧੰਨਵਾਦ। ਕੈਮਰਾਮੈਨ ਸਨੀ ਦੇ ਨਾਲ ਬਲਵੰਦਰ ਸਿੰਘ ਪੱਖੋਕੇ, P T N ਚੌਵੀ ਲਈ ਦਰਸ਼ਨ ਸਥਲ ਸ੍ਰੀ ਕਰਤਾਰਪੁਰ ਸਾਹਿਬ, ਡੇਰਾ ਬਾਬਾ ਨਾਨਕ ਤੋਂ।
ਹੋਊਗਾ ਦੀਦਾਰ ਸਾਨੂੰ ਸੱਚੇ ਸਤਿਗੁਰ ਦਾ, ਖੁੱਲ ਜਾਣਾ ਏ ਜੀ ਲਾਂਘਾ, ਖੁੱਲ ਜਾਣਾ ਏ ਜੀ ਲਾਂਘਾ ਕਰਤਾਰਪੁਰ ਦਾ, ਖੁੱਲ ਜਾਣਾ ਏ ਜੀ ਲਾਂਘਾ ਕਰਤਾਰਪੁਰ ਦਾ।